ਬੀਤੀ ਰਾਤ ਜੁਝਾਰ ਟਾਈਮਜ਼ ਦੇ ਪੱਤਰਕਾਰ ਵੱਲੋਂ ਕਾਰਜਕਾਰੀ ਇੰਜੀਨੀਅਰ ਦਫ਼ਤਰ Hoshiarpur ਦਾ ਗੇਟ ਖੁੱਲ੍ਹਾ ਦੇਖ ਕੇ ਦਫ਼ਤਰ ਅੰਦਰ ਗਏ ਤਾਂ ਦੇਖਣ ਵਿੱਚ ਆਇਆ ਕਿ ਰਾਤ ਦੇ ਸਮੇਂ ਡਿਊਟੀ ਦੌਰਾਨ ਇੱਕ ਮੁਲਾਜ਼ਮ ਵੱਲੋਂ ਦਫ਼ਤਰ ਵਿੱਚ ਤਿੰਨ ਵਿਅਕਤੀਆਂ ਵੱਲੋਂ ਸ਼ਰਾਬ ਪੀਤੀ ਜਾ ਰਹੀ ਸੀ। ਪੇਸ਼ ਹੈ ਇੱਕ ਰਿਪੋਰਟ।
ਤੇ ਇਹ PWD ਦਾ ਜਿਹੜਾ ਦਫ਼ਤਰ ਆ, ਉਹਦੇ ਵਿੱਚ ਜਿਹੜੀ ਆ ਸ਼ਰੇਆਮ ਜਿਹੜੀ ਰਾਤ ਨੂੰ ਦਾਰੂ ਚੱਲਦੀ ਪਈ ਆ ਤੇ ਤੁਸੀਂ ਦੇਖ ਸਕਦੇ ਹੋ ਮੁਲਾਜ਼ਮ ਨੇ ਜਿਹੜਾ ਨਾਲ ਉਹਨਾਂ ਦੇ ਰਲਿਆ ਹੋਇਆ ਹੈ। ਜੀਤ ਰਾਮ ਜੀ, ਕਿੰਨੇ ਚਿਰ ਤੋਂ ਇਹ ਕੰਮ ਚੱਲਦਾ ਜੀ?
ਇਹ ਅੱਜ ਹੀ ਆਏ ਸਰ।
ਅੱਛਾ।
ਭਾਜੀ, ਅਸੀਂ ਤਾਂ ਅੱਜ ਹੀ ਦੁੱਧ ਪਾਣ ਆਏ ਆ।
ਇਹ ਦੁੱਧ ਪਾਣ ਆਉਂਦੇ ਆ ਵਿਚਾਰੇ, ਅੱਗੇ ਵੀ ਤਿੰਨ ਵਾਰ ਦੁੱਧ ਪਾ ਜਾਂਦੇ ਜਾਂ ਚਾਹ ਨੂੰ।
ਕਿੱਥੇ ਪਾਉਂਦੇ ਜੀ ਦੁੱਧ?
ਇਹਨਾਂ ਦੇ ਦਫ਼ਤਰ ਅਸੀਂ ਇੱਥੇ ਚੌਂਕੀਦਾਰ ਨੂੰ ਦੁੱਧ ਪਾ ਕੇ ਜਾਂਦੇ ਭਾਜੀ।
ਆਹ ਚਾਹ ਨੂੰ ਦੁੱਧ ਲੈ ਲਈਦਾ ਨਾ। ਹਾਂਜੀ, ਹਾਂ ਪਾ ਦੁੱਧ ਲਿਆ ਹੁਣ ਯਾਰ।
ਤੇ ਕਿੰਨੇ ਜਾਣੇ ਦੁੱਧ ਪਾ ਕੇ ਜਾਂਦੇ ਜੀ?
ਇੱਕੋ ਜਾਂਦੇ ਭਾਜੀ, ਉਹ ਭਰਾ ਬ੍ਰਦਰ ਮੇਰਾ।
ਆਹ ਜਨਰੇਟਰ ਦਾ ਲੈਣ ਆਇਆ ਸਮਾਨ।
ਅਸੀਂ ਤਾਂ ਜਨਰੇਟਰ ਲਿਆ ਜੋ ਸਮਾਨ ਲੈਣ ਆਏ ਸੀ।
ਤੇ ਜਿਹੜਾ ਦੂਸਰਾ ਬੰਦਾ ਗਿਆ ਜੀ ਉਹ?
ਆਹੀ ਆ।
ਉਹ ਭਾਜੀ ਉਹ ਸਮਾਨ ਦੇ ਗਿਆ, ਜਨਰੇਟਰ ਲਿਆ ਜੀ, ਉਹ ਤੋਂ ਸਮਾਨ ਦੇ ਗਿਆ।
ਜੇ
ਹਾਂਜੀ, ਆਹ ਦੇਖੋ ਦੁੱਧ ਲਿਆ ਸੀ
ਇਹ ਤੁਹਾਡਾ ਅਹੁਦਾ ਕੀ ਹੈ ਜੀ? ਤੁਸੀਂ ਕਿਹੜੇ ਕੰਮ ਕਰਦੇ ਜੀ ਇੱਥੇ?
ਮੈਂ ਸਰ। ਉੱਦਾਂ ਬੇਲਦਾਰ ਆ ਜੀ, ਇੱਥੇ ਲਾਏ ਡਿਊਟੀ।
ਕਾਹਦੇ ਤੇ ਡਿਊਟੀ ਹੈ ਤੁਹਾਡੀ? ਬੇਲਦਾਰ ਆ ਜੀ।
ਆਹ ਦੇਖੋ, ਆਹ ਦੁੱਧ ਲਿਆ ਇਹਨਾਂ ਤੋਂ, ਚਾਹ ਨੂੰ ਚਾਹ ਪੀਣੀ ਮੈਂ ਬਸ।
ਭਾਈ ਜੋ ਦੁੱਧ ਪਾਣ ਗਏ।
ਤੇ ਜਿਹੜੇ ਇਹਨੇ ਵੱਲੋਂ ਜਿਹੜੀ ਬੋਤਲ ਖੋਲ ਕੇ ਪੈਗ ਲਾਏ ਜਾ ਰਹੇ ਸੀਗੇ,
ਉਹ ਆ ਫਿਰ
ਤੁਹਾਡੀ ਨਿਗਰਾਨੀ ਦੇ ਵਿੱਚ ਜਿਹੜਾ ਦਫ਼ਤਰ ਆ, ਗੇਟ ਖੁੱਲ੍ਹੇ ਪਏ ਆ।
ਸੌਰੀ ਸਰ, ਗਲਤੀ ਹੋ ਗਈ ਸਰ।
ਤੁਸੀਂ ਦੇਖ ਸਕਦੇ ਹੋ ਜਿਹੜੀਆਂ ਤਸਵੀਰਾਂ ਦੇ ਵਿੱਚ ਇਹ Hoshiarpur ਦੇ ਜਿਹੜੇ ਨੈਸ਼ਨਲ ਹਾਈਵੇ ਦੇ ਜਿਹੜੇ ਦਫ਼ਤਰ ਦਾ ਇਹ ਹਾਲ ਹੈ ਜੀ ਕਿ ਇੱਥੇ ਜਿਹੜੇ ਬੇਲਦਾਰ ਵੱਲੋਂ ਜਿਹੜੀ ਆ ਬਿਠਾ ਕੇ ਦਾਰੂ ਪਿਲਾਈ ਜਾ ਰਹੀ ਆ। ਇਸ ਬਾਰੇ ਆਪਾਂ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ ਜੀ।
ਵਿਵੇਕ ਦੁਰੇਜਾ, Executive engineer ਜੀ।
ਹਾਂਜੀ, ਕਿਹੜੀ ਪੋਸਟ 'ਤੇ ਸਰ? PWD। ਸਰ, ਇੱਕ ਰਾਤੀ ਮਾਮਲਾ ਸਾਹਮਣੇ ਆਇਆ ਕਿ ਤੁਹਾਡੇ ਦਫ਼ਤਰ ਦੇ ਵਿੱਚ ਜਿਹੜਾ ਇੱਕ ਬੇਲਦਾਰ ਜੀਤ ਰਾਮ ਕੁਛ ਕੁ ਵਿਅਕਤੀਆਂ ਨਾਲ ਦਾਰੂ ਪੀਂਦੇ ਜਿਹੜੇ ਆਪਣੇ ਦਫ਼ਤਰ ਸਰਕਾਰੀ ਵਿੱਚ ਬੈਠੇ ਸੀਗੇ, ਕੀ ਕਹਿਣਾ ਹੈ ਤੁਸੀਂ?
ਮੈਨੂੰ ਐਕਚੁਅਲੀ ਉਹਦੇ ਬਾਰੇ ਪਤਾ ਨਹੀਂ ਸੀ, ਤੁਸੀਂ ਹੁਣ ਧਿਆਨ 'ਚ ਲਿਆਇਆ ਅਤੇ ਮੈਂ ਇਨਕੁਆਇਰੀ ਕਰ ਰਿਹਾ, ਬੰਦਿਆਂ ਨੂੰ ਬੁਲਾਇਆ ਅਤੇ ਦੇਖਦੇ ਹਾਂ ਕੀ ਇਹਦੇ 'ਚ ਹੈ ਅਤੇ ਜੇ ਕੁਝ ਇਹਦੇ 'ਚ ਲੱਗੇਗਾ ਤਾਂ ਅਸੀਂ ਉਹਨਾਂ ਦੇ ਅਗੇਂਸਟ ਐਕਸ਼ਨ ਲਵਾਂਗੇ।
ਇਹ ਸਰ, ਕੀ ਸਰਕਾਰੀ ਅਦਾਰੇ ਵਿੱਚ ਐਸਾ ਕੰਮ ਕਰਨਾ ਜ਼ਰੂਰੀ ਹੈਗਾ ਜਾਂ ਕਰ ਸਕਦੇ ਆਪਾਂ?
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੇ।
ਜੀ।
ਅਤੇ ਮੈਂ ਦੇਖਦਾ ਕਿ ਐਕਚੁਅਲੀ ਕੀ ਫੈਕਟਸ ਹੈਗੇ ਆ, ਮੈਂ ਉਹਨਾਂ ਨੂੰ ਗੋ ਥਰੂ ਕਰਦਾ ਫੈਕਟਸ ਨੂੰ ਅਤੇ ਮੈਂ ਬੰਦੇ ਵੀ ਬੁਲਾਏ ਜਿਹੜੇ ਜਿਨ੍ਹਾਂ ਦੀ ਡਿਊਟੀ ਸੀਗੀ ਕੱਲ੍ਹ ਇੱਥੇ ਰਾਤ ਨੂੰ, ਅਤੇ ਉਹਨਾਂ ਦੀ ਸਟੇਟਮੈਂਟ ਲੈਂਦੇ ਹਾਂ, ਫਿਰ ਦੇਖਦੇ ਹਾਂ ਕੀ ਆਉਂਦਾ।
ਠੀਕ ਹੈ ਜੀ। ਸਰ, ਦਫ਼ਤਰ ਕਿੰਨੇ ਵਜੇ ਕਲੋਜ਼ ਹੋ ਜਾਂਦਾ ਜੀ?
5 ਵਜੇ।
5 ਵਜੇ ਹੋ ਜਾਂਦਾ ਅਤੇ ਉਸ ਤੋਂ ਬਾਅਦ ਜਿਹੜਾ ਗੇਟ ਤੁਹਾਡਾ ਖੁੱਲ੍ਹਾ ਰਹਿੰਦਾ ਵਾ ਅਤੇ ਕਿਸ ਦੀ ਜ਼ਿੰਮੇਵਾਰੀ 'ਤੇ ਖੁੱਲ੍ਹਾ ਰਹਿੰਦਾ ਸਰ?
ਦੇਖੋ, 5 ਵਜੇ ਤੋਂ ਬਾਅਦ ਕਈ ਵਾਰ ਤਾਂ ਇਹ ਹੁੰਦਾ ਵੀ ਕੁਛ ਅਫੀਸ਼ੀਅਲ ਕੰਮ ਹੁੰਦਾ, ਥੋੜ੍ਹਾ ਲੇਟ ਹੋ ਜਾਂਦਾ। ਚੌਂਕੀਦਾਰ ਦੀ ਡਿਊਟੀ ਹੁੰਦੀ ਹੈ 5 ਵਜੇ ਤੋਂ ਬਾਅਦ ਇੱਥੇ ਸਾਡੇ ਕੋਲ।
ਠੀਕ ਆ ਜੀ।